ਤੇ ਅੱਜ ਸਾਡੇ ਪਿੰਡ ਦੀ ਜਿਹੜੀ ਕਾਮਨ ਲੈਂਡਸ ਹੁੰਦੀਆਂ ਨੇ ਸਾਂਝੀਆਂ ਥਾਂ ਮਾ ਉਹਨਾਂ ਦੀ ਨਿਸ਼ਾਨਦੇਹੀ ਦਾ ਜਿਹੜਾ ਸਾਰਾ ਇਹ ਪ੍ਰੋਸੀਜਰ ਹੈ ਉਹ ਚੱਲ ਰਿਹਾ ਹੈ ਸਾਡੀ ਇਹ ਧਰਮਸ਼ਾਲਾ ਇੱਕ ਮਲੰਗ ਨੇ ਦੱਬੀ ਹੋਈ ਹੈ ਪਿਛਲੇ 10 ਸਾਲਾਂ ਤੋਂ ਆ ਤੁਸੀਂ ਦੇਖ ਰਹੇ ਹੋਵੋਗੇ ਉਹ ਰਸਤਾ ਨਹੀਂ ਹੈਗਾ ਆਪਣੇ ਆਪ ਨੂੰ ਪੁਲਿਸ ਦਾ ਅਫਸਰ ਦੱਸਦਾ ਰੇਲਵੇ ਪੁਲਿਸ ਤੋਂ ਕੰਮ ਕਰਦਾ ਪੰਨੂ ਸਾਹਿਬ ਉਹਨਾਂ ਦਾ ਨਾਮ ਹੈ ਉਹ ਮਲੰਘ ਬੰਦੇ ਨੇ ਜ਼ਮੀਨ ਦੱਬੀ ਹੋਈ ਹੈ ਤੇ ਉਹ ਇਹ ਕਹਿੰਦਾ ਹੈ ਕਿ ਜੀ ਪੰਚਾਇਤੀ ਜ਼ਮੀਨ ਆ ਸ਼ਾਮਲਾ ਜ਼ਮੀਨ ਆ ਛੜਾ ਸਕਦੇ ਉਹ ਤਾਂ ਛੜਾ ਲਓ ਅੱਜ ਜੋ ਵੀ ਆਪਣੇ ਇਹਨਾਂ ਦੀ ਦਰਖਾਸਤ ਆਈ ਹੈ ਪੰਚਾਇਤ ਦੀ ਸਾਡੇ ਕੋਲੇ ਨਿਸ਼ਾਨਦੇਹੀ ਦੇ ਬਾਬਤ ਤੋ ਅਸੀਂ ਰੂਲਸ ਦੇ ਮੁਤਾਬਕ ਜੋ ਵੀ ਹੈਗੀ ਆ ਡਿਜੀਟਲ ਮਸ਼ੀਨ ਦੇ ਰਾਹੀਂ ਨਿਸ਼ਾਨਦੇਹੀ ਕਰਵਾ ਰਹੇ ਆ ਤੋ ਜੋ ਵੀ ਅਸ ਪਰ ਰੈਗੂਲੇਸ਼ਨਸ ਕਾਰਵਾਈ ਹੁਣ ਕਰ ਰਹੇ ਆ ਨਾਲ ਕੋਈ ਇਫੋਰਸ ਵੀ ਆਈ ਸਜਨ ਮਾਣੇ ਨੇ ਰਿਚਾ ਕੋੜਾ ਮੈਮ ਸਰਪੰਚ ਸਾਹਿਬ ਮਾਣੇ ਨੇ ਸਾਨੂੰ ਅਹੀ ਵੰਗ ਕੀਤੀ ਜੀ ਵੋਟਾਂ ਤੁਹਾਨੂੰ ਤਾਂ ਪਾਵਾਂਗੇ ਜੇ ਸਾਡੇ ਕੋਈ ਪਿੰਡ ਦਾ ਸੁਧਾਰ ਹੋਊਗਾ ਸਾਡੇ ਪਿੰਡ ਸਾਂਮਲਾ ਸੁਧਰੂਗੀ ਅਸੀਂ ਤਾਂ ਤੁਹਾਡੇ ਬਰੋਬਰ ਖੜਾਂਗੇ ਤਾਂ ਅਸੀਂ ਫਿਰ ਸਾਡੇ ਹੱਥ ਖੜੇ ਨੇ ਸਾਡੂ ਮਨਮਤ ਨਾਮ ਹੈ ਤੁਹਾਡਾ ਅਸੀਂ ਸ਼ਾਹਦਨ ਨਾਮ ਦਾ ਇੱਕ ਇਸ ਤਰ੍ਹਾਂ ਵੀ ਕਾਰਵਾਈ ਕਰਵਾਉਂਦੇ ਹਾਂ ਜੀ ਸੱਚੀ ਗੱਲ ਜੀ ਮੇਰਾ ਨਾਮ ਰਿਚਾ ਕੋੜਾ ਹੈ ਪਿੰਡ ਇੰਦਰਪੁਰਾ ਤੋਂ ਮੈਂ ਸਰਪੰਚ ਹੈਗੀ ਤੇ ਅੱਜ ਸਾਡੇ ਪਿੰਡ ਦੀ ਜਿਹੜੀ ਕਾਮਨ ਲੈਂਡਸ ਹੁੰਦੀਆਂ ਨੇ ਸਾਂਝਿਆ ਥਾਂ ਮਾ ਉਹਨਾਂ ਦੀ ਨਿਸ਼ਾਨਦੇਹੀ ਦਾ ਅੱਜ ਜਿਹੜਾ ਸਾਰਾ ਇਹ ਪ੍ਰੋਸੀਜਰ ਹੈ ਉਹ ਚੱਲ ਰਿਹਾ ਇਹ ਬਾਈ ਜਨਰੇ ਨੂੰ ਨਿਸ਼ਾਨਦੇਹੀ ਪਹਿਲੇ ਰੱਖੀ ਗਈ ਸੀ ਅ ਪ੍ਰਸ਼ਾਸਨ ਦੇ ਹੁਕਮ ਅਨੁਸਾਰ ਪਰ ਉਸ ਦਿਨ ਪਿੰਡ 'ਚ ਕਾਫੀ ਰੋਲਾ ਪਿਆ ਤੇ ਜਿਹੜੇ ਜਿਹੜੇ ਅ ਨਜਾਇਜ਼ ਕਬਜ਼ੀਆਂ ਲੈਣਾ ਨੇ ਕਿਤੇ ਹੋਏ ਸੀ ਉਹਨਾਂ ਨੇ ਆ ਕੇ ਬਹੁਤ ਰੋਲਾ ਪਾਇਆ ਤੇ ਸਾਰੀ ਇਹ ਨਿਸ਼ਾਨਦੇਹੀ ਉਸ ਟਾਈਮ ਰੁਕਵਾ ਦਿੱਤੀ ਗਈ ਸੀ ਕਿੰਨੀ ਕ ਜਮੀਨ ਹੈ ਜਿਹੜੀ ਸ਼ਾਮਲਾੜ ਦੀ ਥੋੜੀ ਜਿਹੜੀ ਨਜਾਇਜ਼ ਕਬਜ਼ੇ ਕਿਤੇ ਹੋਏ ਨੇ ਪਿੰਡ ਦੀ ਜੀ 20 ਕਿੱਲੇ ਦੀ ਆਰਾਊਂਡ ਜ਼ਮੀਨ ਹੈਗੀ ਜਿਹੜੀ ਨਜਾਇਜ਼ ਕਬਜ਼ੇ ਕਬਜ਼ਿਆਂ ਦੇ ਅੰਡਰ ਹੈਗੀ ਇਹ ਕਿੰਨੀ ਕ ਜ਼ਮੀਨ ਖੇਤੀਬਾੜੀ ਹੈ ਲੋ ਕਿੰਨੀ ਕ ਫਿਰਨੀ ਦੇ ਆਲੇ ਦੋਲੇ ਲੱਗਦੀ ਹੈ ਜੀ ਖੇਤੀਬਾੜੀ ਦੀ ਜ਼ਮੀਨ ਹੈਗੀ ਜੀ ਤੇ ਬਾਕੀ 7-8 ਕਿਲੇ 10 ਕਿਲੇ ਦੇ ਰਾਉਂਡ ਜਿਹੜੀ ਹੈਗੀ ਕਾਮਨ ਜਗ੍ਹਾਵਾਂ ਨੇ ਕਿੰਨੀ ਕੁ ਦੇਰ ਤੋਂ ਕਬਜ਼ੇ 'ਚ ਹੈ ਜਿਹੜੇ ਕਬਜ਼ਾਧਾਰੀ ਨੇ ਇਹ ਲਈ 30 ਤੋਂ 35 ਸਾਲਾਂ ਤੋਂ ਕਬਜ਼ੇ 'ਚ ਨੇ ਤੇ ਅੱਜ ਤੱਕ ਮਤਲਬ ਕਿਸੇ ਨੇ ਵੀ ਇਸ ਤੇ ਉੱਪਰ ਸਿਰ ਨਹੀਂ ਚੱਕਿਆ ਤੇ ਪਿੰਡ ਵਾਲੇ ਸ਼ੁਰੂ ਤੋਂ ਹੀ ਜਦ ਤੋਂ ਅਸੀਂ ਇਸ ਪਿੰਡ ਚ ਆਏ ਸੀ ਇਸ ਬਾਰੇ ਗੱਲ ਕਰਦੇ ਸੀ ਤੇ ਅਸੀਂ ਵਾਅਦਾ ਕੀਤਾ ਸੀ ਇਸ ਵਾਰ ਉਹਨਾਂ ਨੂੰ ਕਿ ਅਸੀਂ ਇਹ ਜ਼ਮੀਨਾਂ ਜਿਹੜੀਆਂ ਛੁਡਵਾ ਕੇ ਦੇਵਾਂਗੇ ਪਿੰਡ ਵਾਲੇ ਸਹਿਯੋਗ ਕਰ ਰਹੇ ਨੇ ਮੈਡਮ ਪਿੰਡ ਵਾਲੇ ਪੂਰਾ ਸਹਿਯੋਗ ਕਰ ਰਹੇ ਨੇ ਹਾਂਜੀ ਪੂਰਾ ਪਿੰਡ ਮੇਰੇ ਨਾਲ ਖੜਾ ਆਜ ਕੀ ਨਾਮ ਆਥੋੜਾ ਕੀ ਮੈਟਰ ਚੱਲ ਰਿਹਾ ਰੋਲ ਮੇਰਾ ਨਾਮ ਕਰੂਨਕੋੜ ਹੈ ਜੀ ਮੈਂ ਸਰਪੰਚ ਯੂਨੀਅਨ ਦਾ ਪ੍ਰਧਾਨ ਹੈ ਜਿਹੜੀ ਪਿੰਡ ਦੀ ਸ਼ਾਮਲਾ ਜ਼ਮੀਨ ਹੁੰਦੀ ਹੈ ਤੇ ਸ਼ਾਮਲਾ ਜ਼ਮੀਨ ਤੋਂ ਇਲਾਵਾ ਜਿਹੜੀਆਂ ਪਿੰਡ ਦੇ ਵਿੱਚ ਰਾਖਵੀਂ ਜ਼ਮੀਨਾਂ ਹੁੰਦੀਆਂ ਹਸਪੀਟਲ ਵਾਸਤੇ ਸਕੂਲ ਵਾਸਤੇ ਡਿਸਪੈਂਸਰੀ ਵਾਸਤੇ ਧਰਮਸ਼ਾਲਾ ਵਾਸਤੇ ਉਹਦੇ ਉੱਤੇ ਪਿੰਡ ਤੇ ਪਿੰਡ ਦੇ ਲੋਕਾਂ ਦਾ ਹੱਕ ਹੁੰਦਾ ਹੈ ਆਮ ਬੰਦਾ ਸ਼ਹਿਰ ਚ ਜਾ ਕੇ ਵਿਆਹ ਕਰਾ ਲੈਂਦਾ ਪਰ ਜਿਹੜਾ ਗਰੀਬ ਬੰਦਾ ਹੈ ਉਹਨੇ ਇਹ ਜੀਆਂ ਧਰਮਸ਼ਾਲਾ ਚ ਵਿਆਹ ਕਰਨਾ ਹੁੰਦਾ ਹੈ ਕਿ ਸਾਡੀ ਇਹ ਧਰਮਸ਼ਾਲਾ ਇੱਕ ਮਲੰਗ ਨੇ ਦੱਬੀ ਹੋਈ ਹੈ ਪਿਛਲੇ 10 ਸਾਲਾਂ ਤੋਂ ਆ ਤੁਸੀਂ ਦੇਖ ਰਹੇ ਹੋਵੋਗੇ ਉਹ ਰਸਤਾ ਨਹੀਂ ਹੈਗਾ ਆਪਣੇ ਆਪ ਨੂੰ ਪੁਲਿਸ ਦਾ ਅਫਸਰ ਦੱਸਦਾ ਹੈ ਰੇਲਵੇ ਪੁਲਿਸ 'ਚ ਕੰਮ ਕਰਦਾ ਪੰਨੂ ਸਾਹਿਬ ਉਹਨਾਂ ਦਾ ਨਾਮ ਹੈ ਉਹ ਮਲੰਗ ਬੰਦੇ ਨੇ ਜ਼ਮੀਨ ਦੱਬੀ ਹੋਈ ਹੈ ਤੇ ਉਹ ਇਹ ਕਹਿੰਦਾ ਹੈ ਕਿ ਜੀ ਪੰਚਾਇਤੀ ਜ਼ਮੀਨ ਹੈ ਸ਼ਾਮਲਾਟ ਜ਼ਮੀਨ ਹੈ ਛੱਡਾ ਸਕਦੇ ਹੋ ਤਾਂ ਛੱਡਾ ਲਓ ਤਾਂ ਅੱਜ ਮੈਂ ਸਾਰੇ ਅਫਸਰ ਸਾਹਿਬਾਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਕਿ ਡੀਸੀ ਸਾਹਿਬ ਨੇ ਬ ਕਾਨੂੰਨ ਕੋ ਸਾਹ ਬਾਇਨੇ ਤੇ ਡਿਊਟੀ ਮੈਜਿਸਟ੍ਰੇਟ ਵੀ ਲੱਗਿਆ ਤੇ ਪੁਲਿਸ ਫੋਰਸ ਵੀ ਆਈ ਹੈ ਕਿਉਂਕਿ ਪਿਛਲੀ ਵਾਰ ਜਦੋਂ ਅਸੀਂ ਪਿੰਡ 'ਚ ਨਿਸ਼ਾਨਦੇਹੀ ਕਰਾਰੇ ਸੀਗੇ ਤਾਂ ਲੰਬੜਦਾਰ ਸਿਕੰਦਰ ਸਿੰਘ ਤੇ ਸਾਬਕਾ ਸਰਪੰਚ ਰਜਿੰਦਰ ਸਿੰਘ ਨੇ ਬਹੁਤ ਰੋਲਾ ਪਾਇਆ ਕਿਉਂਕਿ ਉਹਨਾਂ ਨੇ ਇੱਥੇ 15-20 ਕਿੱਲੇ ਜ਼ਮੀਨ ਦੱਬੀ ਹੋਈ ਹੈ ਤਾਂ ਇਸ ਵਾਰ ਪੂਰੀ ਕਾਨੂੰਨੀ ਪ੍ਰਕਿਰਿਆ ਜੋ ਹੁੰਦੀ ਹੈ ਉਹਦੇ ਹਿਸਾਬ ਨਾਲ ਫੋਰਸ ਆਈ ਹੈ ਸਾਰੇ ਅਫਸਰ ਸਾਹਿਬਾਨ ਆਏ ਹਨ ਤੇ ਅੱਜ ਮੈਂ ਇਸ ਗੱਲ ਤੋਂ ਖੁਸ਼ ਹਾਂ ਕਿ ਸਾਡੇ ਪਿੰਡ ਦੀ ਜ਼ਮੀਨ ਵਾਪਸ ਸਾਡੇ ਪਿੰਡ ਦੇ ਲੋਕਾਂ ਕੋਲ ਜਾ ਰਹੀ ਹੈ ਪਿੰਡ ਦੀ ਕਿੰਨੀ ਟੋਟਲ ਸ਼ਾਮਲਾ ਜ਼ਮੀਨ ਹੈ ਜਿਹੜੀ ਲੋਕਾਂ ਦੇ ਕੋਲ ਦ ਤੇ ਬੜੀ ਸ਼ਰਮਨਾਕ ਗੱਲ ਹੈ ਕਿ ਗੁਰੂ ਘਰ ਦੀ ਜ਼ਮੀਨ ਵੀ ਉਹਦੇ ਵਿੱਚ ਹੈ 1.5 ਕਿੱਲੇ ਗੁਰੂ ਘਰ ਦੇ ਸਾਹਮਣੇ ਅਸੀਂ ਇੱਕ ਪਾਰਕ ਬਣਾਉਣਾ ਸੀ ਉਹ ਵੀ ਜ਼ਮੀਨ ਦੱਬੀ ਹੋਈ ਹੈ ਤੇ ਇੱਕ ਬੜੀ ਹੈਰਾਨੀ ਵਾਲੀ ਤੁਹਾਨੂੰ ਗੱਲ ਦੱਸ ਰਿਹਾ ਮੈਂ ਇੱਥੋਂ ਸਾਡੇ ਪਿੰਡ ਤੋਂ ਆਸਾ ਮਾਜਰਾ ਰਸਤਾ ਜਾਂਦਾ ਉਹ ਰਸਤਾ ਵੀ ਵਿੱਚ ਹੀ ਦਬ ਕੇ ਖੇਤਾਂ 'ਚ ਵਾhta ਉਹ ਰਿਕਾਰਡ ਦੇ ਵਿੱਚ ਰਸਤਾ ਹੈਗਾ ਉਹਦੇ ਚ ਰਸਤਾ ਹੈਗਾ ਜਿਹੜੀ ਜਮਾਂ ਬੰਦੀ ਹੈ ਪਰ ਉਹ ਰਸਤਾ ਵੀ ਲੋਕਾਂ ਨੇ ਆਪਣੇ ਖੇਤਾਂ ਦੇ ਵਿੱਚ ਹੀ ਸੜਕ ਮਲਾ ਲਈ ਆ ਹਾਲ ਹੈ ਉਹਰੇ ਲੋਕਾਂ ਦਾ ਜਿਹੜੀ ਜ਼ਮੀਨ ਹੈ ਤੁਹਾਨੂੰ ਘੇਰੋ ਦੱਬੀ ਵੀ ਆ ਸ਼ਾਮਲ ਆਦੀ ਉਹ ਕਿੰਨੀ ਕ ਜਿਹੜੀ ਉਗਾਈ ਵਾਲੀ ਜ਼ਮੀਨ ਆ ਕਿੰਨੀ ਕ ਜਿਹੜੀ ਬਾਹਰਲੇ ਪਾਸੇ ਆਉਂਦੀ ਇਹ 25 ਕਿੱਲੇ ਦੇ ਵਿੱਚੋਂ ਜੀ 17 18 ਕਿੱਲੇ ਜ਼ਮੀਨ ਹੈਗੀ ਹੈ ਵਾਹੀ ਯੋਗ ਜਿਹੜਾ ਆਪ ਹੀ ਵੰਦੇ ਆ ਨਹੀਂ ਤਾਂ ਇਹ 17 18 ਕਿੱਲੇ ਦੀ ਪਿੰਡ ਦੇ ਪੰਚਾਇਤ ਨੂੰ ਇਨਕਮ ਆਵੇ ਸਾਡੇ ਪਿੰਡ ਨੂੰ ਸਾਲ ਦਾ 10000 ਰੁਪਏ ਵੀ ਨਹੀਂ ਆਉਂਦਾ ਕਿਉਂਕਿ ਇਹ ਸਾਰੀ ਜ਼ਮੀਨ ਹੈ ਮਲੰਗਾ ਨੇ ਦੱਬੀ ਹੋਈ ਹੈ ਇਹ 17 18 ਕਿੱਲੇ ਦੀ ਇਨਕਮ ਆ ਸਾਡੇ ਪਿੰਡ ਚ ਉਹ ਡਿਸਪੈਂਸਰੀ ਸੀਗੀ ਗੁੰਮ ਐ ਗਾਇਬ ਹੀ ਹੋ ਗਈ ਪਤਾ ਨਹੀਂ ਕਿੱਥੇ ਐ ਕਾਗਜ਼ਾਂਸ਼ ਹੈਗੀ ਐ ਪਰ ਜਗ੍ਹਾ ਹੀ ਦਬਲੀ ਉਸ ਤੋਂ ਬਾਅਦ ਸਾਡੇ ਪਿੰਡ ਦਾ ਉਹ ਹਸਪਤਾਲ ਸੀਗਾ ਉਹ ਵੀ ਗਾਇਬ ਐ ਹੱਡਾ ਰੋੜੀ ਦੀ ਜਗ੍ਹਾ ਸੀਗੀ ਉਹ ਵੀ ਗਾਇਬ ਹੈ ਕਿੰਨੇ ਕ ਦਿਨ ਤੋਂ ਕਬਜ਼ਾ ਜੇਗਾ ਪਿੰਡ ਦਾ ਟੋਬਾ ਸੀਗਾ ਉਹ ਵੀ ਗਾਇਬ ਹੈ ਕਾਗਜ਼ਾਂ 'ਚ ਹੈਗਾ ਇਹ 10 ਤੋਂ 15 ਸਾਲ ਤੋਂ ਕਬਜ਼ਾ ਇੱਕ ਵਾਰ ਅਸੀਂ ਕਾਨੂੰਨੀ ਜੋ ਪ੍ਰਕਿਰਿਆ ਹੈ ਉਹਦੇ ਹਿਸਾਬ ਨਾਲ ਪਹਿਲਾਂ ਤਾਂ ਪੋਜ਼ੇਸ਼ਨ ਲਵਾਂਗੇ ਉਸ ਤੋਂ ਬਾਅਦ ਹਾਈ ਕੋਰਟ ਮੂਵ ਕਰਾਂਗੇ ਕਿ ਇਹ ਜਿਹੜਾ 10 ਤੋਂ 15 ਸਾਲ ਦੇ ਲੋਕਾਂ ਨੇ ਨਾ ਰਹੀ ਹੈ ਕੋਈ ਜ਼ਮੀਨ 25 ਸਾਲ ਤੋਂ ਵੀ ਕਿਸੇ ਕੋਲ ਹੈ ਉਹਦੀ ਸਾਰੀ ਸਾਨੂੰ ਕੰਪਨਸੇਸ਼ਨ ਦਵਾਈ ਜਾਏ ਤਾਂ ਕਿ ਇਸ ਪਿੰਡ ਦੇ ਕੁਝ ਕੰਮ ਕਰਵਾ ਸਕੀਏ ਜੀ ਪੁਰਾਣੇ ਸਰਪੰਚਾਂ ਤੇ ਕੋਈ ਕਾਰਵਾਈ ਕਰੋਗੇ ਕਿ ਜਿਨ੍ਹਾਂ ਵੱਲੋਂ ਮਤਲਬ ਆ ਕੰਮ ਕਰਾਇਆ ਗਿਆ ਨਹੀਂ ਜੀ ਅਸੀਂ ਇਹਦੇ ਤੇ ਸਿਆਸੀ ਰੋਟੀਆਂ ਨਹੀਂ ਸ ਬਣਾਈ ਕਿ 55 ਲੱਖ ਆਇਆ ਕਿੱਥੇ ਗਿਆ ਕਿੱਥੇ ਗਿਆ ਮੈਂ ਕੋਈ ਸਿਆਸੀ ਰੋਟੀਆਂ ਨਹੀਂ ਸੇਕਣੀਆਂ ਮੈਂ ਚਾਹੁੰਦਾ ਹਾਂ ਗਰੀਬਾਂ ਦੇ ਜ਼ਮੀਨ ਕੰਮ ਆ ਜਾਏ ਪਿੰਡ ਨੂੰ ਇਨਕਮ ਹੋ ਜਾਏ ਰਹਾ ਧਰਮਸ਼ਾਲਾ ਹਸਪੀਟਲ ਹੱਡਾ ਰੋੜੀ ਟੋਬਾ ਪਿੰਡ ਦਾ ਚੱਲ ਪਏ ਪਿੰਡ ਦਾ ਆਪਣਾ ਟੋਬਾ ਵੀ ਨਹੀਂ ਹੈ ਪਾਣੀ ਦੀ ਨਿਕਾਸੀ ਨਹੀਂ ਪਿੰਡ ਵਾਲਾ ਤੁਹਾਡਾ ਸਾਥ ਦੇ ਰਹੇ ਨੇ ਬਿਲਕੁਲ ਸਾਥ ਦੇ ਨੇ ਜੀ ਕੁਝ 4-5 ਪਰਿਵਾਰ ਛੱਡ ਕੇ ਜਿਹੜੇ ਇਹਦੇ ਵਿੱਚ ਆਪ ਇਨਵੋਲ ਹੋਏ ਹੋਏ ਨੇ ਉਹਨਾਂ ਨੂੰ ਛੱਡ ਕੇ ਸਾਰਾ ਪਿੰਡ ਸਾਡੇ ਨਾਲ ਹੈ ਥੈਂਕ ਯੂ ਮੇਰੇ ਵੱਲੋਂ ਆਪਣੇ ਪਿੰਡ ਤੋਂ ਤੁਸੀਂ ਬਾਕੂ ਜੀ ਐਸੇ ਪਿੰਡ ਨੇ ਜੀ ਇਹ ਕਿਹੜਾ ਪਿੰਡ ਆ ਇਹ ਇੰਦਰਪੁਰਾ ਹਾਂਜੀ ਇੰਦਰਪੁਰਾ ਹਾਂਜੀ ਇੰਦਰਪੁਰਾ ਦੇ ਵਿੱਚ ਅੱਜ ਜਿਹੜੇ ਸਰਕਾਰੀ ਜਾਮਨਾਰ ਦੀ ਜ਼ਮੀਨ ਦੇ ਉੱਪਰ ਕਬਜ਼ੇ ਛੁੜਾਏ ਜਾ ਰਹੇ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਜੀ ਠੀਕ ਹੋ ਰਿਹਾ ਜੋ ਚੱਲ ਰਿਹਾ ਠੀਕ ਹੋ ਰਿਹਾ ਹੈ ਇਹ ਕਾਪੂ ਕਬਜ਼ੇ ਹੋਏ ਵਿੱਚ ਨਜਾਇਜ਼ ਕਿੰਨੇ ਜੀ ਬਹੁਤ ਚਿਰ ਤੋਂ ਹੋਏ ਹਨ ਸਾਡੇ ਹਣਕ ਵੀ ਪਹਿਲਾਂ ਦੇ ਹੋਏ ਹੋਏ ਨੇ ਦੱਸਦੇ 40 50 60 ਕੁਝ ਦੱਸੋ 60 60 ਸਾਲ ਤੋਂ ਉੱਤੇ ਹੋਗੇ ਤੇ ਖੁਸ਼ ਹੋ ਤੁਸੀਂ ਜਿਹੜਾ ਕੰਮ ਹੋ ਰਿਹਾ ਹਾਂ ਖੁਸ਼ ਹੈ ਕੋਈ ਪਿੰਡ ਚ ਡਿਸਪੈਂਸਰੀ ਵਗੈਰਾ ਹੈਗੀ ਸੀ ਪਹਿਲਾਂ ਹੀ ਨਹੀਂ ਜੀ ਕੋਈ ਕੁਝ ਨਹੀਂ ਸੀ ਤੀ ਵੀ ਇਹ ਸਾਰਾ ਦੱਬਿਆ ਹੋਇਆ ਸੀ ਸ਼ਾਮ ਲੜ। ਸਾਰਾ ਸੀ। ਬਸ ਇਹ ਵੀ ਖੋਦੋ ਸ਼ਾਮ ਲੜ ਚ ਬੈਠੇ ਆ ਜੀ। ਜੋ ਦੇਤੀ ਕਹਿੰਦੇ ਗੁਰਦੁਆਰੇ ਦੀ ਵੀ ਜਗ੍ਹਾ ਦੱਬੀ ਹੋਈ ਸੀ ਪਤਾ ਲੱਗਦਾ। ਹਾਂਜੀ ਹਾਂ। ਸਰ ਇਹ ਨਾਮ ਹੈ ਤੁਹਾਡਾ ਕੀ ਡੈਸੀਗਨੇਸ਼ਨ ਹੈ? ਆਚਰਨਪ੍ਰੀਤ ਸਿੰਘ ਨੈਤਸੀਲਦਾਰ ਜੀ। ਮੇਰੇ ਨਾਲ ਰਵਿੰਦਰ ਕੁਮਾਰ ਜੀ ਕਾਨੂੰਗੋ ਨੇ ਹਲਕੇ। ਅੱਜ ਪਿੰਡ ਚ ਆਇਓ ਸ਼ਾਮ ਲੜ ਦੀ ਜ਼ਮੀਨ ਛੁੜਵਾਨ ਬਾਰੇ ਕੀ ਕਹਿਣਾ ਚਾਹੋ? ਹਾਂਜੀ ਜੋ ਵੀ ਆਪਣੀ ਇਹਨਾਂ ਦੀ ਦਰਖਾਸਤ ਆਈ ਹੈ ਪੰਚਾਇਤ ਦੀ ਸਾਡੇ ਕੋਲੇ ਨਿਸ਼ਾਨਦੇਹੀ ਦੇ ਬਾਬਤ ਸੋ ਅਸੀਂ ਰੂਲਸ ਦੇ ਮੁਕਾਬਕ ਜੋ ਵੀ ਹੈਗੀ ਆ ਡਿਜੀਟਲ ਮਸ਼ੀਨ ਦੇ ਰਾਹੀਂ ਨਿਸ਼ਾਨਦੇਹੀ ਕਰਵਾ ਰਹੇ ਹਾਂ ਸੋ ਜੋ ਵੀ ਅਸ ਪਰ ਰੈਗੂਲੇਸ਼ਨਸ ਕਾਰਵਾਈ ਹੋ ਰਹੀ ਹੈ ਦੀ ਨਾਲ ਪੁਲਿਸ ਫੋਰਸ ਵੀ ਆਈ ਹੈ ਐਸਐਚਓ ਨੇ ਹਲਕਾ ਉੱਤਰ ਕਿਹੜਾ ਪਿੰਡ ਹੈ ਔਰ ਕਿੰਨੀ ਸ਼ਾਮਲਰ ਦੀ ਜ਼ਮੀਨ ਹੈ ਜੀ ਇੰਦਰਪੁਰਾ ਪਿੰਡ ਹੈ ਔਰ ਸ਼ਾਮਲਾੜ ਦੀ ਜ਼ਮੀਨ ਦੇ ਕੁਝ ਨੰਬਰਸ ਨੇ ਉਹ ਜੋ ਉਹਨਾਂ ਦੀ ਦਰਖਾਸਤ ਆ ਉਹਦੇ ਅਕੋਰਡਿੰਗਲੇ ਸੀ ਕੰਮ ਕਰ ਰਹੇ ਤਾਂ ਪਿੰਡ ਵਾਲਿਆਂ ਵੱਲੋਂ ਕੁਝ ਤੁਹਾਨੂੰ ਸਪੋਰਟ ਕੀਤੀ ਜਾ ਰਹੀ ਹੈ ਜਾਂ ਕੁਝ ਹਾਂ ਪਿੰਡ ਵਾਲਿਆਂ ਵੱਲੋਂ ਤਾਂ ਹਾਂਜੀ ਸਪੋਰਟ ਕੀਤੀ ਜਾ ਰਹੀ ਹੈ ਪਿੰਡ ਵਾਲੇ ਤਾਂ ਨਾਲ ਹੀ ਆ ਤੁਸੀਂ ਦੇਖ ਹੀ ਲਈ ਠੀਕ ਹੈ